ਅਬੋਹਰ ਕਾਂਡ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਨਾ ਮਿਲੀ ਤਾਂ ਘਟਨਾ ਵਾਲਾ ਦਿਨ ਪੰਜਾਬ ਦੇ ਇਤਿਹਾਸ ਵਿੱਚ ਗਿਣਿਆ ਜਾਵੇਗਾ ਕਾਲਾ ਦਿਨ। ਕੈਬਨਿਟ ਮੰਤਰੀ ਤੇ ਬੀਜੇਪੀ ਲੀਡਰ ਅਨਿਲ ਜੋਸ਼ੀ ਨੇ ਅਬੋਹਰ ਕਾਂਡ ਤੇ ਜਤਾਇਆ ਰੋਸ। ਮੁੱਖ ਮੰਤਰੀ ਨੂੰ ਕੇਸ 'ਚ ਦਖਲ ਦੇ ਕੇ ਨਿਰਪੱਖ ਜਾਂਚ ਕਰਵਾਉਣ ਦੀ ਅਪੀਲ।
ਇਹ ਜਿਹੜੀ ਗੁੰਡਾਗਰਦੀ ਹੈ, ਇਹਨੂੰ ਕਿਤੇ ਵੀ ਸਪੇਅਰ ਨਹੀਂ ਕੀਤਾ ਜਾਣਾ ਚਾਹੀਦਾ। ਅਗਰ ਸਰਕਾਰ ਵੱਲੋਂ ਵੀ ਇਹਨੂੰ ਕਿਤੇ ਸਪੇਅਰ ਜਾਂ ਸ਼ੈਲਟਰ ਕੀਤਾ ਜਾਂਦਾ ਤੇ ਉਹਦੇ ਨਤੀਜੇ ਤੇ ਮਾੜੇ ਹੋਣੇ ਹੀ ਆ।
ਅਬੋਹਰ ਕਾਂਡ ਦੇ ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਦੀ ਅਗਾਊਂ ਜ਼ਮਾਨਤ ਅਰਜ਼ੀ ਤੇ ਫੈਸਲਾ ਸੁਰੱਖਿਅਤ। ਛੱਬੀ ਦਸੰਬਰ ਨੂੰ ਹੋਵੇਗੀ ਅਰਜ਼ੀ ਤੇ ਅਗਲੀ ਸੁਣਵਾਈ। ਫਾਜ਼ਿਲਕਾ ਅਦਾਲਤ ਵਿੱਚ ਪਾਈ ਸੀ ਅਗਾਊਂ ਜ਼ਮਾਨਤ ਅਰਜ਼ੀ। ਦਿੱਲੀ ਸਰਕਾਰ ਨੇ ਜਾਰੀ ਕੀਤਾ ਔਡ ਈਵਨ ਕਾਰ ਫਾਰਮੂਲੇ ਦਾ ਖਾਕਾ। ਸੋਮਵਾਰ ਨੂੰ ਜਾਰੀ ਹੋਏਗੀ ਨੋਟੀਫਿਕੇਸ਼ਨ। ਟਰਾਇਲ ਬੇਸ ਤੇ ਪਹਿਲਾਂ ਇੱਕ ਜਨਵਰੀ ਤੋਂ ਪੰਦਰਾਂ ਜਨਵਰੀ ਤੱਕ ਲਾਗੂ ਹੋਏਗਾ ਫੈਸਲਾ। ਪ੍ਰਦੂਸ਼ਣ ਘੱਟ ਕਰਨ ਵੱਲ ਕਦਮ। ਔਡ ਤਰੀਕਾਂ ਨੂੰ ਔਡ ਨੰਬਰ ਵਾਲੀਆਂ ਕਾਰਾਂ ਤੇ ਈਵਨ ਤਰੀਕਾਂ ਨੂੰ ਈਵਨ ਨੰਬਰ ਵਾਲੀਆਂ ਕਾਰਾਂ ਦਿੱਲੀ ਦੀਆਂ ਸੜਕਾਂ ਤੇ ਚੱਲ ਸਕਣਗੀਆਂ। ਸੜਕਾਂ ਤੋਂ ਦਸ ਲੱਖ ਗੱਡੀਆਂ ਘਟਣ ਦੀ ਉਮੀਦ।
जो ऑड इवन स्कीम की चर्चा की जा रही थी, उस पे सारी अप्रूवल्स ले ली गई हैं। नोटिफिकेशन केवल फॉर्मल जारी होना है, जो मंडे को जारी हो जाएगा।
ਭਾਰਤੀ ਰੇਲਵੇ ਨੇ ਸੈਕਿੰਡ ਕਲਾਸ ਛੱਡ ਸਾਰੀਆਂ ਸ਼੍ਰੇਣੀਆਂ ਦੀ ਤਤਕਾਲ ਟਿਕਟ ਮਹਿੰਗਾ ਕਰਨ ਦੇ ਫੈਸਲੇ ਤੇ ਲਗਾਈ ਮੋਹਰ। ਕੱਲ੍ਹ ਤੋਂ ਹੋਏਗਾ ਲਾਗੂ। ਨਵੇਂ ਸਾਲ ਦੀ ਆਮਦ ਤੋਂ ਪਹਿਲਾਂ ਰੇਲ ਮੁਸਾਫਰਾਂ ਲਈ ਝਟਕਾ। ਅਮਰੀਕਾ ਵਿੱਚ ਸਿੱਖਾਂ ਬਾਰੇ ਜਾਗਰੂਕ ਕਰਨ ਲਈ ਨਿਵੇਕਲੀ ਮੁਹਿੰਮ। ਹੈਸ਼ਟੈਗ ਮਾਈ ਸਿੱਖ ਅਮਰੀਕਨ ਲਾਈਫ ਨਾਲ ਸੋਸ਼ਲ ਮੀਡੀਆ ਤੇ ਆਪਣੀਆਂ ਤੇ ਪਰਿਵਾਰ ਦੀਆਂ ਤਸਵੀਰਾਂ ਪਾਉਣ ਦੀ ਅਪੀਲ। ਸਿੱਖ ਕੋਲੀਏਸ਼ਨ ਨੇ ਸ਼ੁਰੂ ਕੀਤੀ ਮੁਹਿੰਮ। ਸਿੱਖਾਂ ਖਿਲਾਫ ਨਸਲੀ ਹਿੰਸਾ ਰੋਕਣ ਲਈ ਕਦਮ।